ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਮੱਕੀ ਵਿੱਚ ਜਿਹੜੀ ਮੁਰਕ ਦੀ ਸਮੱਸਿਆ ਆਉਂਦੀ ਆ, ਮੁਰਕ ਦੇ ਨਾਲ ਹੋਰ ਕਈ ਕਈ ਜਿਹੜੇ ਨਦੀਨ ਹੁੰਦੇ ਜਿਵੇਂ ਮੱਕੜਾ, ਮਧਾਣਾ, ਠੀਕ ਹੈ, ਤਾਂ ਉਹਦੀ ਆਪਾਂ ਉਹਦੇ ਤੇ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ ਤੇ ਉਹਦਾ ਆਪਾਂ ਕਿਵੇਂ ਹੱਲ ਕਰ ਸਕਦੇ ਹਾਂ ਆਪਣੀ ਮੱਕੀ ਵਿੱਚ। ਤਾਂ ਆਪਾਂ ਅੱਜ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਤਾਂ ਜਿਵੇਂ ਹੁਣ ਮੱਕੀ, ਹੁਣ ਜਿਵੇਂ ਕਣਕ ਦੀ ਵਾਢੀ ਤੋਂ ਬਾਅਦ ਬਹੁਤ ਲੋਕ ਇਹੀ ਸੋਚੀ ਜਾਂਦੇ ਵੀ ਆਪਾਂ ਹੁਣ ਮੱਕੀ ਲਾਉਣੀ ਹੈ। ਤਾਂ ਮੈਂ ਇੱਕ ਗੱਲ ਤੁਹਾਨੂੰ, ਮੱਕੀ ਤੁਸੀਂ ਬਿਜ਼ਨਸ ਪਰਪਸ ਤੇ ਨਾ ਲਾਇਓ, ਠੀਕ ਹੈ। ਇਸ ਵਾਰ ਮੱਕੀ ਦਾ ਜਿਹੜਾ ਤੁਸੀਂ ਲਾਉਣੀ ਹੈ ਤਾਂ ਤੁਸੀਂ ਆਪਦੇ ਜਿਵੇਂ ਘਰੇਲੂ ਪਸ਼ੂ ਜਿਵੇਂ ਦੋ ਆ ਜਾਂ ਚਾਰ ਆ, ਤੁਸੀਂ ਉਹਦੇ ਹਿਸਾਬ ਨਾਲ ਹੀ ਆਪਦੇ ਖੇਤ 'ਚ ਮੱਕੀ ਲਾਇਓ। ਬਿਜ਼ਨਸ ਪਰਪਸ ਲਾਉਣ ਤੇ ਤੁਹਾਨੂੰ ਲੋਸ ਪੈ ਸਕਦਾ ਇਸ ਵਾਰੀ। ਤਾਂ ਮੈਂ ਗੱਲ ਕਰਾਂਗਾ ਜਿਹੜੀ ਮੇਨ ਸਮੱਸਿਆ ਤੁਹਾਨੂੰ ਮੱਕੀ ਬੀਜਣ ਤੋਂ ਬਾਅਦ ਜਿਹੜੀ ਸਮੱਸਿਆ ਆਉਂਦੀ ਹੈ ਨਦੀਨਾਂ ਦੀ, ਤਾਂ ਇੱਕ ਉਹਨਾਂ ਵਿੱਚੋਂ ਜਿਵੇਂ ਮੱਕੜਾ, ਜਿਵੇਂ ਮਧਾਣਾ, ਜਿਵੇਂ ਮੁਰਕ, ਇਹ ਸਮੱਸਿਆ ਜਿਹੜੀਆਂ ਆਪਣੀ ਮੱਕੀ ਨੂੰ ਉੱਠਣ ਹੀ ਨਹੀਂ ਦਿੰਦੀਆਂ ਜਾਂ ਮੱਕੀ ਗਰੋਥ ਹੀ ਨਹੀਂ ਕਰਦੀ ਜੇਕਰ ਆਪਣੇ ਖੇਤ ਵਿੱਚ ਇਹ ਸਮੱਸਿਆ ਜ਼ਿਆਦਾ ਹੋਵੇ ਨਦੀਨਾਂ ਦੀ, ਤਾਂ ਠੀਕ ਹੈ। ਤਾਂ ਉਹਦੇ ਵਾਸਤੇ ਆਪਾਂ ਇੱਕ ਮੁਰਕ ਵਾਸਤੇ ਤੁਹਾਡੇ ਵਾਸਤੇ ਬਹੁਤ ਦਵਾਈ, ਵਧੀਆ ਦਵਾਈ ਲੈ ਕੇ ਆਏ ਆ। ਜਿਵੇਂ Dhanuka ਕੰਪਨੀ ਦੀ ਇੱਕ Sempra ਦਵਾਈ ਆਉਂਦੀ ਹੈ, ਠੀਕ ਹੈ, ਤੁਸੀਂ ਉਹਦੀ ਸਪਰੇਅ ਕਰਨੀ ਹੈ ਤਾਂ ਖੇਤ ਵਿੱਚ ਤੁਹਾਡੇ ਮੁਰਕ ਜਿਹੜੀ ਜੜੋਂ ਬਿਲਕੁਲ ਖਤਮ ਹੋ। ਇਹਦੀ ਜਿਹੜੀ ਪੈਕਿੰਗ ਆਉਂਦੀ ਹੈ ਛੱਤੀ ਗ੍ਰਾਮ ਆਉਂਦੀ ਹੈ, ਇੱਕ ਅਠਾਰਾਂ ਗ੍ਰਾਮ ਆਉਂਦੀ ਹੈ, ਇੱਕ ਸਾਢੇ ਤਿੰਨ ਗ੍ਰਾਮ ਆਉਂਦੀ ਆ। ਜਿਹੜੀ ਇਹਦੀ ਕਿੱਲੇ ਦੀ ਡੋਜ਼ ਆ ਉਹ ਛੱਤੀ ਗ੍ਰਾਮ ਆ। ਛੱਤੀ ਗ੍ਰਾਮ ਜਿਹੜੀ ਦਸ ਢੋਲੀਆਂ ਦੀ ਮੰਨ ਕੇ ਚਲੋ ਡੇਢ ਸੌ ਲੀਟਰ ਪਾਣੀ ਦੀ ਆ, ਠੀਕ ਹੈ। ਜੇਕਰ ਤੁਸੀਂ ਬੈਟਰੀ ਵਾਲੀ ਢੋਲੀ ਨਾਲ ਇਹਦੀ ਸਪਰੇਅ ਕਰਨੀ ਹੈ ਤਾਂ ਤੁਹਾਨੂੰ ਸਾਢੇ ਤਿੰਨ ਗ੍ਰਾਮ ਢੋਲੀ ਦੀ ਇਹਦੀ ਡੋਜ਼ ਪਾਉਣੀ ਪੈਣੀ ਹੈ, ਠੀਕ ਹੈ, ਜੇਕਰ ਤੁਸੀਂ ਮੁਰਕ ਨੂੰ ਜੜੋਂ ਖਤਮ ਕਰਨਾ। ਤਾਂ ਇਹਦੀ ਜਿਹੜੀ ਸਪਰੇਅ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ। ਮੰਨ ਕੇ ਚੱਲ ਜਿਹੜੀ ਤੁਹਾਡੇ ਖੇਤ ਵਿੱਚ ਜਿਹੜੀ ਸਿੱਲ ਹੋਣੀ ਬਹੁਤ ਜ਼ਰੂਰੀ ਆ, ਠੀਕ ਹੈ। ਮੰਨ ਕੇ ਚੱਲ ਜਿਵੇਂ ਤੁਸੀਂ ਪਾਣੀ ਲਾ ਕੇ ਇਹਦੀ ਇਹਦੀ ਸਪਰੇਅ ਕਰੋਗੇ ਤਾਂ ਓਨਾ ਵਧੀਆ ਰਿਜ਼ਲਟ ਤੁਹਾਨੂੰ ਇਹਦਾ ਆਪਣੇ ਖੇਤ ਵਿੱਚ ਦੇਖਣ ਨੂੰ ਮਿਲੂਗਾ, ਠੀਕ ਹੈ। ਜੇ ਮੰਨ ਕੇ ਚੱਲ ਸਾਢੇ ਤਿੰਨ ਗ੍ਰਾਮ ਤੁਸੀਂ ਡਰੰਮੀ ਦੀ ਪਾ ਕੇ ਇਹਦੀ ਸਪਰੇਅ ਕਰਤੀ, ਜਿੰਨੀ ਸੈੱਲ ਤੁਹਾਡੀ ਖੇਤ ਵਿੱਚ ਹੋਊਗੀ, ਠੀਕ ਹੈ, ਮੁਰਕ ਓਨੀ ਛੇਤੀ ਤੁਹਾਡੀ ਜ਼ਿਆਦਾ ਮਰੂਗੀ, ਠੀਕ ਹੈ। ਤੇ ਮੰਨ ਕੇ ਚਲੋ ਜਿਵੇਂ ਛੱਤੀ ਗ੍ਰਾਮ ਵਾਲੀ ਪੈਕਿੰਗ ਆ ਉਹ ਦਸ ਢੋਲੀਆਂ ਦੀ ਆ, ਤਾਂ ਤੁਸੀਂ ਜੇਕਰ ਆਪਦੇ ਖੇਤ 'ਚ ਜਿੰਨੇ ਪਾਣੀ ਲਾਉਣਾ, ਜੇ ਮੰਨ ਕੇ ਚੱਲ ਦਸ ਢੋਲੀਆਂ ਲਾਉਣੀਆਂ, ਸੱਤ ਲਾਉਣੀਆਂ, ਤਾਂ ਉਹਨੂੰ ਉਸ ਹਿਸਾਬ ਨਾਲ ਛੱਤੀ ਗ੍ਰਾਮ ਨੂੰ ਤੁਸੀਂ ਡਿਵਾਈਡ ਕਰਕੇ ਕਰ ਸਕਦੇ ਹੋ। ਜੇ ਮੰਨ ਲਾ ਤੁਸੀਂ ਛੱਤੀ ਗ੍ਰਾਮ ਸਾਢੇ ਤਿੰਨ ਗ੍ਰਾਮ ਡਰੰਮੀ ਦੀ ਬਜਾਏ ਤੁਸੀਂ ਚਾਰ ਗ੍ਰਾਮ ਵੀ ਡਰੰਮੀ 'ਚ ਪਾ ਲਓਗੇ ਤਾਂ ਇਹਨੂੰ ਤੁਹਾਡਾ ਕੋਈ ਨੁਕਸਾਨ ਨਹੀਂ ਗਾ, ਠੀਕ ਹੈ। ਮੰਨ ਕੇ ਚੱਲ ਕਈ ਵਾਰ ਕੀ ਹੁੰਦਾ, ਜਿਵੇਂ ਆਪਾਂ ਕਣਕ 'ਤੇ ਕੋਈ herbicide ਕਰਦੇ ਹਾਂ, ਨਦੀਨਨਾਸ਼ਕ ਸਪਰੇਅ ਕਰਦੇ ਹਾਂ, ਉਹਦੇ ਨਾਲ ਕੀ ਹੁੰਦਾ, ਆਪਣੀ ਕਣਕ ਜਿਹੜੀ ਪੀਲੀ ਪੈ ਜਾਂਦੀ ਆ ਜਾਂ ਰੁਕ ਜਾਂਦੀ ਆ ਜਾਂ ਦਵਾ ਮੰਨ ਜਾਂਦੀ ਆ। ਪਰ ਜਿਹੜੀ ਇਹ ਸਪਰੇਅ ਤੁਹਾਨੂੰ ਮੈਂ ਮੱਕੀ ਦਾ ਦੱਸ ਰਿਹਾ, ਇਹਦਾ ਰਿਜ਼ਲਟ ਉਲਟਾ। ਮੰਨ ਕੇ ਚੱਲ ਤੁਹਾਡੀ ਮੱਕੀ ਨੂੰ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਕਰਦੀ, ਨਦੀਨ ਨੂੰ ਇਹ ਛੱਡਦੀ ਨਹੀਂ, ਠੀਕ ਹੈ। ਨਦੀਨ ਮੰਨ ਕੇ ਚੱਲ ਜਿਵੇਂ ਹੁਣ ਤੁਸੀਂ ਇਹਦੀ ਸਪਰੇਅ ਕਰਤੀ, ਉਲਟਾ ਤੁਹਾਡੀ ਮੱਕੀ ਗਰੋਥ ਵੱਧ ਕਰੂਗੀ, ਠੀਕ ਹੈ। ਤੇ ਜਿਹੜੀ ਨਦੀਨ ਦੀ ਸਮੱਸਿਆ ਜਿਵੇਂ ਮੁਰਕ ਹੈ, ਮੁਰਕ ਨੂੰ ਗੰਢੋਂ ਤੱਕ ਖਤਮ ਕਰ ਦਿਓ। ਮੁਰਕ 'ਚ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਆ, ਮੰਨ ਕੇ ਚੱਲ ਕੋਈ ਵੀ ਸਪਰੇਅ ਕਰਦੇ ਆ, ਮੁਰਕ ਨਾ ਚਾਰ ਪੰਜ ਇਹਦੀਆਂ 'ਚ ਗੰਢਾਂ ਹੁੰਦੀਆਂ। ਜੇ ਮੰਨ ਲਓ ਕੋਈ ਵੀ ਸਪਰੇਅ ਕਰਦੇ ਆ, ਮੁਰਕ ਦੀ ਇੱਕ ਗੰਢ ਮਰ ਮਰ ਗਈ ਤਾਂ ਦੂਜੀ ਤੋਂ ਫੁੱਟ ਕਰਾਉਂਦਾ, ਇਹ ਦੁਬਾਰਾ ਰੀਗਰੋਥ ਹੋ ਜਾਂਦਾ। ਤਾਂ ਜਿਹੜੀ ਇਹ ਸਪਰੇਅ ਆ ਇਹ ਮੁਰਕ ਨੂੰ ਗੰਢਾਂ ਤੱਕ ਖਤਮ ਕਰੂਗੀ, ਬਿਲਕੁਲ ਜੜ੍ਹਾਂ ਤੱਕ। ਪਰ ਇਹਦੇ ਵਾਸਤੇ ਤੁਸੀਂ ਸਪਰੇਅ ਕਰਨ ਵੇਲੇ ਸਿੱਲ ਹੋਣੀ ਬਹੁਤ ਜ਼ਰੂਰੀ ਆ ਤੁਹਾਡੇ ਖੇਤ 'ਚ। ਤਾਂ ਤੁਸੀਂ ਕਿਰਪਾ ਕਰਕੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸਪਰੇਅ ਕਰਨੀ ਆ ਤੁਹਾਡੇ ਖੇਤ ਵਿੱਚ ਸਿੱਲ ਹੋਣੀ ਬਹੁਤ ਜ਼ਰੂਰੀ ਆ। ਘੱਟੋ ਘੱਟ ਡੇਢ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਤੁਸੀਂ ਇਹਦੀ ਜਿਹੜੀ ਸਪਰੇਅ ਖੇਤ ਵਿੱਚ ਆਪਣੇ ਕਰਨੀ ਆ।
ਹਾਂਜੀ ਵੀਰੋ, ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ, ਜਿਵੇਂ ਹੁਣ ਆਪਣੇ ਮਾਰਕੀਟ 'ਚ ਜਿਵੇਂ ਕਈ ਦਵਾਈਆਂ ਇਹੋ ਜਿਹੀਆਂ ਵੀ ਆਉਂਦੀਆਂ, ਜਿਵੇਂ ਲੋਡਿਸ ਦੇ ਨਾਂ 'ਤੇ ਕਈ ਜਿਵੇਂ ਮਾਰਕੀਟ 'ਚ ਦਵਾਈਆਂ ਵਿਕਦੀਆਂ, ਹਰ ਇੱਕ ਕੰਪਨੀ ਦੀ ਕਈ ਅਲੱਗ-ਅਲੱਗ ਜਿਹੜੀ ਆਪਣੀ ਸਪਰੇਅ ਆਉਂਦੀ ਆ ਲੋਡਿਸ ਦੇ ਨਾਂ 'ਤੇ ਸੇਮ ਟੈਕਨੀਕਲ ਦੀ, ਤਾਂ ਉਹ ਕੀ ਕਰਦੀ, ਉਹ ਜਿਵੇਂ ਮੱਕੜਾਂ ਮਧਾਣਾ ਇਹਨਾਂ ਨੂੰ ਤਾਂ ਨਦੀਨਾਂ ਨੂੰ ਕੰਟਰੋਲ ਕਰ ਦਿੰਦੀ, ਪਰ ਉਹ ਮੁਰਕ ਨੂੰ ਨਹੀਂ ਮਾਰਦੀ। ਕਈ ਦੁਕਾਨਦਾਰ ਕਹਿ ਦਿੰਦੇ ਵੀ ਇਹ ਮੁਰਕ ਨੂੰ ਵੀ ਕੰਟਰੋਲ ਕਰ ਲੂ, ਪਰ ਮੁਰਕ ਨੂੰ ਇੱਕ ਵਾਰੀ ਰੋਕ ਦੂਗੀ, ਪਰ ਮੁਰਕ ਆਟੋਮੈਟਿਕਲੀ ਦੁਬਾਰਾ ਰੀਗਰੋਥ ਹੋ ਜੂ, ਉਹ ਜੜੋਂ ਨਹੀਂ ਖਤਮ ਕਰਦੀ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਜੇਕਰ ਤੁਹਾਡੇ ਚੌੜੇ ਪੱਤੇ ਵਾਲੇ ਨਦੀਨ ਆ ਤਾਂ ਤੁਸੀਂ ਜਿਵੇਂ ਐਟਰਾਜਨ ਨਾਲ ਤੁਸੀਂ ਮਿਕਸ ਕਰਕੇ ਇਹਦੇ ਪਾ ਸਕਦੇ ਹੋ। ਮੰਨ ਕੇ ਚੱਲੋ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਘੱਟੋ ਘੱਟ ਜਿਹੜੀ ਤੁਹਾਨੂੰ ਐਟਰਾਜਨ ਇਹਦੇ ਨਾਲ ਮਿਕਸ ਕਰਕੇ ਪਾਉਣੀ ਪੈਣੀ ਹੈ। ਸੈਂਪਰਾ ਜਿਹੜੀ ਦਵਾਈ ਸਾਡੀ ਮੈਂ ਤੁਹਾਨੂੰ ਦੱਸਿਆ ਸਿਰਫ ਮੁਰਕ ਨੂੰ ਹੀ ਕੰਟਰੋਲ ਕਰੂਗੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਇਹ ਸਪਰੇਅ ਮੈਂ ਤੁਹਾਨੂੰ ਦੱਸੀ ਹੈ, ਤੁਸੀਂ ਕੱਦੂ, ਤੋਰੀਆਂ, ਜਿਵੇਂ ਮੱਕੀ, ਚਰੀ, ਜਵਾਰ ਤੇ ਬਾਜਰਾ, ਇਹਨਾਂ ਤੇ ਵੀ ਤੁਸੀਂ ਜਿਹੜੇ ਫਸਲਾਂ 'ਤੇ ਜਿਹੜੀ ਤੁਸੀਂ ਕਰ ਸਕਦੇ ਹੋ, ਇਹਦੇ ਵੀ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਬਾਕੀ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ, ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।